Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਸੰਨ ਉੱਨੀ ਸੌ ਉਨਾਹਠ ਦੀ ਗੱਲ ਹੈ। ਸੋਢੀ ਹਰਭਜਨ ਸਿੰਘ ਜੀ ਡਲਹੌਜ਼ੀ ਵਿਖੇ ਰਹਿੰਦੇ ਸਨ। ਉੱਥੇ ਕਿਸੇ ਦੇ ਘਰ ਅਖੰਡ ਪਾਠ ਦੇ ਭੋਗ ਪਿੱਛੋਂ ਉਹਨਾਂ ਦੀ ਕਥਾ ਸੀ। ਜਦੋਂ ਉਹ ਕਥਾ ਕਰ ਰਹੇ ਸਨ ਤਾਂ ਉਹਨਾਂ ਦੇ ਇੱਕ ਪਾਸੇ ਇੱਕ ਬਜ਼ੁਰਗ ਬੈਠੇ ਹੋਏ ਸਨ। ਕੁਝ ਚਿਰ ਪਿੱਛੋਂ ਉਹ ਉੱਠ ਕੇ ਉਹਨਾਂ ਦੇ ਦੂਸਰੇ ਪਾਸੇ ਆ ਕੇ ਬੈਠ ਗਏ। ਭੋਗ ਦੇ ਪਿੱਛੋਂ ਉਹਨਾਂ ਨੂੰ ਮਿਲ ਕੇ ਕਹਿਣ ਲੱਗੇ, ਮੇਰਾ ਨਾਮ ਨਾਨਕ ਸਿੰਘ ਨਾਵਲਿਸਟ ਹੈ। ਮੈਂ ਹਰ ਸਾਲ ਡਲਹੌਜ਼ੀ ਆ ਕੇ ਇੱਕ ਨਵਾਂ ਨਾਵਲ ਲਿਖ ਕੇ ਲੈ ਜਾਂਦਾ ਹਾਂ। ਇਸ ਵਾਰੀ ਮੈਂ ਇੱਕ ਆਤਮਿਕ ਨਾਵਲ ਲਿਖ ਰਿਹਾ ਹਾਂ, ਜਿਸ ਵਿੱਚ ਮੈਂ ਆਸਤਕਾਂ ਨੂੰ ਖੂਬ ਰਗੜਿਆ ਹੈ ਅਤੇ ਨਾਸਤਕਾਂ ਨੂੰ ਉੱਚਾ ਚੁੱਕਿਆ ਹੈ। ਮੈਂ ਉਸ ਨਾਵਲ ਦੇ ਤਿੰਨ ਸੌ ਚੁਹੱਤਰ ਸਫ਼ੇ ਲਿਖ ਚੁੱਕਾ ਹਾਂ। ਅੱਜ ਤੁਹਾਡੀ ਕਥਾ ਸੁਣ ਕੇ ਮੇਰਾ ਜੀਅ ਕਰਦਾ ਹੈ ਉਹ ਸਾਰੇ ਹੀ ਪੜ੍ਹ ਦਵਾਂ, ਕਿਉਂਕਿ ਮੈਨੂੰ ਇੱਕ ਸੱਚਾ ਆਸਤਕ ਮਿਲ ਗਿਆ ਹੈ। ਇਸ ਤੋਂ ਪਹਿਲਾਂ ਕਿ ਮੈਂ ਆਪਣੀ ਲਿਖਤ ਨੂੰ ਪਾੜਾਂ, ਮੈਂ ਤੁਹਾਡੇ ਨਾਲ ਕੁਝ ਵਿਚਾਰ ਵਟਾਂਦਰਾ ਕਰਨਾ ਚਾਹੁੰਦਾ ਹਾਂ। ਤੁਸੀਂ ਮੇਰੇ ਨਾਲ ਮੇਰੇ ਘਰ ਚੱਲੋ, ਅਸੀਂ ਇਕੱਠੇ ਹੀ ਉੱਥੇ ਪ੍ਰਸ਼ਾਦ ਛਕਾਂਗੇ ਅਤੇ ਸ਼ਾਮ ਨੂੰ ਚਾਹ ਪੀ ਕੇ ਤੁਸੀਂ ਚਲੇ ਜਾਣਾ। ਜਦੋਂ ਸੋਢੀ ਹਰਭਜਨ ਸਿੰਘ ਜੀ ਉਹਨਾਂ ਦੇ ਘਰ ਗਏ ਤਾਂ ਉਹਨਾਂ ਨੇ ਬੜੇ ਹੀ ਊਲ ਜਲੂਲ ਸਵਾਲ ਕੀਤੇ, ਜਿਨ੍ਹਾਂ ਦਾ ਉੱਤਰ ਸੋਢੀ ਹਰਭਜਨ ਸਿੰਘ ਜੀ ਨੇ ਭਲੀ ਪ੍ਰਕਾਰ ਦਿੱਤਾ। ਕਈ ਸਵਾਲ ਤਾਂ ਐਸੇ ਅਜੋਕ ਸਨ ਕਿ ਉਹਨਾਂ ਨੂੰ ਲਿਖਣ ਜਾਂ ਬੋਲਣ ਵਿੱਚ ਵੀ ਸੰਕੋਚ ਹੁੰਦਾ ਹੈ। ਸ਼ਾਮ ਦੇ ਸਮੇਂ ਨੂੰ ਸੋਢੀ ਹਰਭਜਨ ਸਿੰਘ ਜੀ ਆਪਣੇ ਬੈਲੂਨ ਵਾਪਸ ਆ ਗਏ। ਕੁਝ ਸਮੇਂ ਪਿੱਛੋਂ ਉਸ ਨਾਵਲਿਸਟ ਨੇ ਸੋਢੀ ਹਰਭਜਨ ਸਿੰਘ ਜੀ ਨੂੰ ਅੱਠ ਸਫ਼ਿਆਂ ਦੀ ਇੱਕ ਚਿੱਠੀ ਲਿਖੀ ਅਤੇ ਉਸ ਵਿੱਚ ਕਈ ਤਰ੍ਹਾਂ ਦੇ ਸਵਾਲ ਕੀਤੇ। ਸੋਢੀ ਹਰਭਜਨ ਸਿੰਘ ਜੀ ਨੇ ਉਹਨਾਂ ਦਾ ਜਵਾਬ ਲਿਖ ਕੇ ਦੇਣ ਨਾਲੋਂ ਉਹਨਾਂ ਨੂੰ ਮਿਲ ਕੇ ਹੀ ਦੇਣਾ ਜ਼ਰੂਰੀ ਸਮਝਿਆ ਅਤੇ ਕੁਝ ਦਿਨਾਂ ਬਾਅਦ ਉਸ ਨਾਵਲਿਸਟ ਦੀ ਇੱਕ ਹੋਰ ਚਿੱਠੀ ਮਿਲੀ, ਜਿਸ ਵਿੱਚ ਉਹਨਾਂ ਨੇ ਲਿਖਿਆ ਸੀ ਕਿ ਮੇਰਾ ਲੜਕਾ ਅਤੇ ਮੇਰੀ ਨੂੰਹ ਇੱਥੇ ਆ ਰਹੇ ਹਨ। ਅਸੀਂ ਤਿੰਨੋਂ ਜਾਣੇ ਆਖਰੀ ਗੱਲਬਾਤ ਕਰਾਂਗੇ ਅਤੇ ਮਿਲਣ ਦੀ ਜਗ੍ਹਾ ਅਤੇ ਸਮੇਂ ਤੈਅ ਹੋ ਗਿਆ। ਜਦੋਂ ਸੋਢੀ ਹਰਭਜਨ ਸਿੰਘ ਜੀ ਆਪਣੇ ਕੁਝ ਫੌਜੀ ਸਾਥੀਆਂ ਨੂੰ ਨਾਲ ਲੈ ਕੇ ਉਸ ਟਿਕਾਣੇ ਤੇ ਪਹੁੰਚੇ ਤਾਂ ਉਸ ਨਾਵਲਿਸਟ ਅਤੇ ਉਸ ਦੀ ਬਹੂ ਅਤੇ ਉਸ ਦੇ ਪੁੱਤਰ ਨੇ ਤਿੰਨਾਂ ਨੇ ਮਿਲ ਕੇ ਵਾਰੀ-ਵਾਰੀ ਕਈ ਤਰ੍ਹਾਂ ਦੇ ਸਵਾਲ ਪੁੱਛੇ ਅਤੇ ਉਹਨਾਂ ਦੇ ਜਵਾਬ ਮਿਲਦੇ ਗਏ। ਉਹਨਾਂ ਦੇ ਕਈ ਸਵਾਲ ਤਾਂ ਗੁਰੂ ਸਾਹਿਬਾਨ ਦੇ ਐਨੇ ਖਿਲਾਫ ਸਨ ਕਿ ਸ਼ਰਮ ਨਾਲ ਇੱਕ ਸਿੱਖ ਦਾ ਹਿਰਦਾ ਵਲੂੰਧਰਿਆ ਜਾਂਦਾ ਹੈ। ਉਹਨਾਂ ਦੇ ਐਸੇ ਸਵਾਲਾਂ ਨੂੰ ਸੁਣ ਕੇ ਸੋਢੀ ਹਰਭਜਨ ਸਿੰਘ ਜੀ ਦੇ ਫੌਜੀ ਮਿੱਤਰ ਉੱਠ ਖੜ੍ਹੇ ਹੋਏ ਅਤੇ ਕਹਿਣ ਲੱਗੇ ਕਿ ਤੂੰ ਇੱਕ ਨਪੁੰਸਕ ਹੈ, ਜਿਸ ਦਾ ਖੂਨ ਇਹਨਾਂ ਦੀ ਬਕਵਾਸ ਸੁਣ ਕੇ ਨਹੀਂ ਖੌਲਦਾ ਪਿਆ। ਅਫਸੋਸ ਤਾਂ ਇਹ ਹੈ ਤੁਸਾਂ ਇਹਨਾਂ ਨੂੰ ਦੱਸ ਦਿੱਤਾ ਹੈ ਕਿ ਅਸੀਂ ਫੌਜੀ ਹਾਂ, ਨਹੀਂ ਤਾਂ ਅਸੀਂ ਇਹਨਾਂ ਤਿੰਨਾਂ ਨੂੰ ਇੱਥੇ ਹੀ ਮਾਰ ਦੇਣਾ ਸੀ। ਸਮਾਂ ਲੰਘਦਾ ਗਿਆ। ਕੁਝ ਸਮੇਂ ਪਿੱਛੋਂ ਸੋਢੀ ਹਰਭਜਨ ਸਿੰਘ ਜੀ ਆਪਣੇ ਦੋ ਮਿੱਤਰਾਂ ਦੇ ਨਾਲ ਜਦੋਂ ਵਾਪਸ ਡਲਹੌਜ਼ੀ ਆਏ ਅਤੇ ਉੱਥੇ ਨਗਰ ਕੀਰਤਨ ਦੇ ਦਰਸ਼ਨ ਕੀਤੇ, ਜੋ ਸਾਲਾਨਾ ਜੋੜ ਮੇਲੇ ਦੇ ਸਿਲਸਿਲੇ ਵਿੱਚ ਡਲਹੌਜ਼ੀ ਦੇ ਵਸਨੀਕਾਂ ਵੱਲੋਂ ਗਰਮੀਆਂ ਵਿੱਚ ਕੀਤਾ ਜਾਂਦਾ ਹੈ।
ਕੁਝ ਪ੍ਰਬੰਧਕਾਂ ਨੇ ਉਸ ਜਲੂਸ ਵਿੱਚ ਦੱਸਿਆ ਕਿ ਨਾਨਕ ਸਿੰਘ ਨਾਵਲਿਸਟ ਸਵੇਰੇ ਦਸ ਵਜੇ ਤੋਂ ਗਿਆਰਾਂ ਵਜੇ ਤੱਕ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮਿਸ਼ਨ ਤੇ ਲੈਕਚਰ ਕਰਨਗੇ। ਉਸ ਦੇ ਅਨਾਉਂਸਮੈਂਟ ਕਰਨ ਤੋਂ ਕੁਝ ਸਮੇਂ ਬਾਅਦ ਹੀ ਨਾਨਕ ਸਿੰਘ ਨਾਵਲਿਸਟ ਸੋਢੀ ਹਰਭਜਨ ਸਿੰਘ ਨੂੰ ਮਿਲ ਪਿਆ ਅਤੇ ਜਦੋਂ ਸੋਢੀ ਹਰਭਜਨ ਸਿੰਘ ਜੀ ਨੇ ਆਪਣੇ ਮਿੱਤਰਾਂ ਨਾਲ ਉਸ ਦੀ ਵਾਕਫੀਅਤ ਕਰਾਈ ਤਾਂ ਨਾਨਕ ਸਿੰਘ ਦਾ ਨਾਮ ਸੁਣਦਿਆਂ ਹੀ ਮੇਜਰ ਸਾਹਿਬ ਗਰਮ ਹੋ ਗਏ ਅਤੇ ਕਹਿਣ ਲੱਗੇ, ਨਾਨਕ ਸਿਆਂ, ਮੈਂ ਸੁਣਿਆ ਹੈ ਤੂੰ ਸਵੇਰੇ ਗੁਰਦੁਆਰੇ ਵਿੱਚ ਗੁਰੂ ਨਾਨਕ ਸਾਹਿਬ ਦੇ ਮਿਸ਼ਨ ਤੇ ਬੋਲਣਾ ਹੈ। ਉਹ ਕਹਿਣ ਲੱਗਾ ਕਿ ਤੁਹਾਨੂੰ ਕੋਈ ਇਤਰਾਜ਼ ਹੈ? ਤਾਂ ਮੇਜਰ ਸਾਹਿਬ ਨੇ ਕਿਹਾ, ਬੇਸ਼ਰਮਾ, ਤੂੰ ਅੰਦਰ ਵੜ ਕੇ ਗੁਰੂ ਮਹਾਰਾਜ ਨੂੰ ਗਾਲਾਂ ਕੱਢੇ ਅਤੇ ਬਾਹਰ ਆਪਣੀ ਪ੍ਰਸ਼ੰਸਾ ਕਰਾਉਣ ਵਾਸਤੇ ਮਹਾਰਾਜ ਦੇ ਮਿਸ਼ਨ ਤੇ ਬੋਲੇ। ਮੇਰਾ ਨਾਮ ਮੇਜਰ ਜਸਵੰਤ ਸਿੰਘ ਸੰਧੂ ਹੈ। ਮੈਂ ਇੱਥੇ ਸਿੱਖ ਪਲਟਨ ਦਾ ਅਫਸਰ ਹਾਂ। ਜੇ ਮੈਨੂੰ ਪਤਾ ਲੱਗ ਗਿਆ ਕਿ ਤੂੰ ਗੁਰਦੁਆਰੇ ਲੈਕਚਰ ਕੀਤਾ ਹੈ ਤਾਂ ਮੈਂ ਪਿਓ ਦਾ ਪੁੱਤਰ ਨਹੀਂ ਜੋ ਸੌ ਛਿੱਤਰ ਤੇਰੇ ਸਿਰ ਤੇ ਨਾ ਮਾਰਾਂ। ਤੂੰ ਜਿਹੜੇ ਪਿਓ ਨੂੰ ਲਿਆਉਣਾ ਹੈ ਲੈ ਆਵੀਂ। ਨਾਨਕ ਸਿੰਘ ਕਹਿਣ ਲੱਗਾ, ਮੈਂ ਇੰਨੀਆਂ ਨਾਵਲਾਂ ਲਿਖੀਆਂ ਹਨ, ਕੀ ਤੁਸੀਂ ਇੱਕ ਵੀ ਨਾਵਲ ਦਾ ਨਾਮ ਲੈ ਸਕਦੇ ਹੋ ਜਿਸ ਵਿੱਚ ਮੈਂ ਕਿਸੇ ਗੁਰੂ ਸਾਹਿਬ ਦੇ ਉਲਟ ਗੱਲ ਲਿਖੀ ਹੋਵੇ? ਤਾਂ ਮੇਜਰ ਸਾਹਿਬ ਨੇ ਉੱਤਰ ਦਿੱਤਾ, ਤੂੰ ਕਿਸੇ ਗੁਰੂ ਸਾਹਿਬ ਦੇ ਬਰਖਲਾਫ ਲਿਖ ਕਿਵੇਂ ਸਕਦਾ ਹੈ? ਤੂੰ ਤਾਂ ਪੇਟ ਪਾਲਣ ਲਈ ਨਾਵਲ ਲਿਖਦਾ ਹੈ ਜਿਸ ਨੂੰ ਕੇਵਲ ਸਿੱਖਾਂ ਨੇ ਹੀ ਪੜ੍ਹਨਾ ਹੁੰਦਾ ਹੈ। ਤੂੰ ਲਿਖਣ ਦਾ ਹੀਆ ਕਰਕੇ ਤਾਂ ਵੇਖ, ਅਸੀਂ ਤੇਰੀ ਬੋਟੀ ਬੋਟੀ ਨਾ ਵੰਡ ਦਈਏ ਤਾਂ ਕਹੀਂ। ਬਸ ਮੈਂ ਇਸ ਤੋਂ ਵਧੇਰੇ ਹੋਰ ਕੁਝ ਨਹੀਂ ਕਹਿਣਾ ਚਾਹੁੰਦਾ। ਇਹ ਸੁਣ ਨਾਨਕ ਸਿੰਘ ਨੇ ਉਹਨਾਂ ਦੇ ਸਾਹਮਣੇ ਹੀ ਸੈਕਟਰੀ ਸਾਹਿਬ ਦੇ ਕੋਲੋਂ ਮਾਫੀ ਮੰਗੀ ਕਿ ਮੈਂ ਸਵੇਰੇ ਲੈਕਚਰ ਨਹੀਂ ਕਰਾਂਗਾ। ਇਸ ਘਟਨਾ ਤੋਂ ਬਾਅਦ ਜਦੋਂ ਵੀ ਨਾਨਕ ਸਿੰਘ ਜੀ ਸੋਢੀ ਹਰਭਜਨ ਸਿੰਘ ਨੂੰ ਮਿਲਦਾ ਸੀ ਤਾਂ ਇਹੀ ਕਹਿੰਦਾ ਸੀ ਕਿ ਮੇਰੇ ਸਾਰੇ ਸ਼ੰਕੇ ਦੂਰ ਹੋ ਗਏ ਹਨ, ਕੇਵਲ ਮੇਰੀ ਤਸੱਲੀ ਲਈ ਕੋਈ ਕਰਾਮਾਤ ਕਰਕੇ ਦਿਖਾ ਦਿਓ। ਤਾਂ ਸੋਢੀ ਹਰਭਜਨ ਸਿੰਘ ਜੀ ਉਸ ਨੂੰ ਇਹ ਕਹਿ ਕੇ ਟਾਲ ਦਿੰਦੇ ਸਨ ਕਿ ਤੂੰ ਆਪ ਹੀ ਤਾਂ ਕਹਿੰਦਾ ਹੈ ਕਰਾਮਾਤ ਨਾਮ ਕਹਿਰ ਦਾ ਹੈ, ਹੁਣ ਉਸ ਪਾਸੇ ਕਿਉਂ ਜਾਂਦਾ ਪਿਆ ਹੈ? ਪਰ ਉਹ ਆਪਣੀ ਜਿੱਦ ਤੇ ਅੜਿਆ ਹੀ ਰਹਿੰਦਾ ਸੀ ਅਤੇ ਸੋਢੀ ਹਰਭਜਨ ਸਿੰਘ ਜੀ ਉਸਦੇ ਇਸ ਸਵਾਲ ਤੋਂ ਵੀ ਖਿਝ ਗਏ ਸਨ। ਇੱਕ ਦਿਨ ਸ਼ਾਮ ਨੂੰ ਜਦੋਂ ਸੋਢੀ ਹਰਭਜਨ ਸਿੰਘ ਜੀ ਡਲਹੌਜ਼ੀ ਸੈਰ ਕਰਨ ਗਏ ਅਤੇ ਉਹਨਾਂ ਦੀ ਮੁਲਾਕਾਤ ਫਿਰ ਨਾਨਕ ਸਿੰਘ ਜੀ ਨਾਲ ਹੋਈ ਤਾਂ ਨਾਨਕ ਸਿੰਘ ਨੇ ਉਹਨਾਂ ਨੂੰ ਮਿਲ ਕੇ ਉਹੀ ਸਵਾਲ ਕੀਤਾ ਅਤੇ ਕਹਿਣ ਲੱਗਾ ਕਿ ਮੈਂ ਕਰਾਮਾਤ ਤਾਂ ਜ਼ਰੂਰ ਦੇਖਣੀ ਹੈ। ਤਾਂ ਸੋਢੀ ਹਰਭਜਨ ਸਿੰਘ ਜੀ ਨੇ ਸਹਿਜ ਸੁਭਾਅ ਹੀ ਇਹ ਕਹਿ ਦਿੱਤਾ, ਚੰਗਾ ਫੇਰ ਅੱਜ ਇੱਕ ਕਰਾਮਾਤ ਤੁਹਾਨੂੰ ਦਿਖਾ ਹੀ ਦਿੰਦਾ ਹਾਂ। ਉਹ ਇਹ ਹੈ ਕਿ ਅੱਜ ਤੁਹਾਡੀ ਖੱਬੀ ਲੱਤ ਟੁੱਟ ਜਾਵੇਗੀ, ਇਸ ਸਮੇਂ ਨੂੰ ਨੋਟ ਕਰ ਲਿਓ। ਨਾਵਲਿਸਟ ਨੇ ਇਹ ਸੁਣ ਉਹਨਾਂ ਨਾਲ ਹੱਥ ਮਿਲਾਇਆ ਅਤੇ ਖੁਸ਼ ਹੋ ਕੇ ਕਹਿਣ ਲੱਗਾ, ਚਲੋ ਇਹ ਤਾਂ ਗੱਲ ਹੋਈ ਨਾ। ਇਹ ਕਹਿ ਕੇ ਉਹ ਉੱਪਰ ਚਲਾ ਗਿਆ ਅਤੇ ਅਤੇ ਸੋਢੀ ਹਰਭਜਨ ਸਿੰਘ ਜੀ ਆਪਣੇ ਅਸਥਾਨ ਤੇ ਵਾਪਸ ਆ ਗਏ। ਜਦੋਂ ਨਾਵਲਿਸਟ ਬੱਸ ਸਟੈਂਡ ਤੇ ਪਹੁੰਚਿਆ ਅਤੇ ਟਿਕਟ ਲੈ ਕੇ ਬੱਸ ਵਿੱਚ ਹੀ ਬੈਠਿਆਂ ਬੈਠਦਿਆਂ ਉਸ ਨੂੰ ਅਚਾਨਕ ਫੁਰਨਾ ਆਇਆ ਕਿ ਬੱਸ ਦਾ ਐਕਸੀਡੈਂਟ ਹੋ ਗਿਆ ਤਾਂ ਕਿਤੇ ਸੱਚਮੁੱਚ ਹੀ ਮੇਰੀ ਲੱਤ ਹੀ ਨਾ ਟੁੱਟ ਜਾਵੇ। ਜਿਉਂ-ਜਿਉਂ ਉਹ ਸੋਚਦਾ ਜਾਵੇ, ਉਸ ਦਾ ਇਹ ਵਿਚਾਰ ਪੱਕਾ ਹੁੰਦਾ ਜਾਂਦਾ ਸੀ। ਅਖੀਰ ਉਹ ਬੱਸ ਤੋਂ ਉਤਰ ਆਇਆ ਅਤੇ ਟਿਕਟ ਵਾਪਸ ਦੇ ਕੇ ਵਾਪਸ ਘਰ ਆ ਗਿਆ ਅਤੇ ਸੋਢੀ ਹਰਭਜਨ ਸਿੰਘ ਜੀ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ। ਜਦੋਂ ਉਹ ਸੋਢੀ ਹਰਭਜਨ ਸਿੰਘ ਜੀ ਨੂੰ ਵਾਪਸ ਮਿਲੇ ਤਾਂ ਉਸ ਦੇ ਹੋਸ਼ ਹਵਾਸ ਕਾਇਮ ਨਹੀਂ ਸਨ। ਉਹ ਲੱਤ ਟੁੱਟਣ ਦੇ ਡਰ ਨਾਲ ਕੰਬ ਰਿਹਾ ਸੀ ਅਤੇ ਕਹਿਣ ਲੱਗਾ, ਮੈਂ ਮਾਫੀ ਮੰਗਦਾ ਹਾਂ, ਹੁਣ ਕਦੀ ਵੀ ਕਰਾਮਾਤ ਵੇਖਣ ਲਈ ਨਹੀਂ ਕਹਾਂਗਾ। ਇਹ ਸੁਣ ਸੋਢੀ ਹਰਭਜਨ ਸਿੰਘ ਜੀ ਨੇ ਕਿਹਾ, ਅੱਜ ਅਜਮਾ ਕੇ ਤਾਂ ਦੇਖ ਹੀ ਲੈਂਦੇ, ਤਾਂ ਕਿ ਰੋਜ਼-ਰੋਜ਼ ਦਾ ਟੰਟਾ ਹੀ ਨਿਬੜ ਜਾਂਦਾ। ਕੀ ਹੋ ਜਾਵੇਗਾ ਜੇ ਲੱਤ ਟੁੱਟ ਜਾਵੇਗੀ, ਜਾਨ ਥੋੜ੍ਹੀ ਨਿਕਲ ਜਾਣੀ ਹੈ। ਪਰ ਉਹ ਕਹਿਣ ਲੱਗਾ, ਬੁੱਢੇ ਬਾਰੇ ਲੱਤ ਟੁੱਟ ਗਈ ਤਾਂ ਜੋੜ ਲੱਗਣਾ ਬੜਾ ਮੁਸ਼ਕਿਲ ਹੈ। ਝੱਗਾ ਫੂਕ ਕੇ ਤਮਾਸ਼ਾ ਦੇਖਿਆ ਤਾਂ ਇਹ ਬੜਾ ਮਹਿੰਗਾ ਸੌਦਾ ਹੈ, ਇਸ ਲਈ ਮੈਂ ਖਿਮਾ ਮੰਗਦਾ ਹਾਂ। ਅਤੇ ਉਹਨਾਂ ਨੇ ਗਿੜਗਿੜਾ ਕੇ ਸੋਢੀ ਹਰਭਜਨ ਸਿੰਘ ਜੀ ਦੇ ਪੈਰਾਂ ਨੂੰ ਛੂਹਿਆ ਅਤੇ ਉਸ ਦਿਨ ਤੋਂ ਬਾਅਦ ਉਸਨੇ ਕਦੀ ਵੀ ਕਰਾਮਾਤ ਦਿਖਾਉਣ ਦਾ ਨਾਮ ਨਹੀਂ ਲਿਆ। ਕਬੀਰ ਸਾਧੂ ਕੋ ਮਿਲਨੇ ਜਾਈਐ, ਸਾਥ ਨ ਲੀਜੈ ਕੋਏ, ਪਾਛੇ ਪਾਉ ਨ ਦੀਜੀਐ, ਆਗੈ ਹੋਏ ਸੋ ਹੋਏ।
ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।